ਭਗਵੰਤ ਸਰਕਾਰ ਮੁਰਦਾਬਾਦ! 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 ਭਗਵੰਤ ਸਰਕਾਰ ਮੁਰਦਾਬਾਦ!
ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਮਰ ਜੇ!
ਆਮ ਆਦਮੀ ਨੇ ਜਦੋਂ ਆਈ ਸੀ ਨਾ ਸਾਡੇ ਕੋਲ, ਸਾਨੂੰ ਪਤਾ ਕੀ ਆਂਹਦੀ ਸੀ? ਘਰ ਘਰ ਵਿਕਾਸ, ਘਰ ਘਰ ਸਭ ਕੁ ਚੀਜ਼। ਤੁਹਾਨੂੰ ਓਏ ਰਾਸ਼ਨ ਲੈਣ ਦੀ ਕਿਤੇ ਜਾਣ ਦੀ ਲੋੜ ਨਹੀਂ, ਕੋਈ ਰਾਸ਼ਨ ਤੁਹਾਡੇ ਘਰ ਪਹੁੰਚੂਗਾ। ਉਹ ਸਾਡਾ ਸਾਡੇ ਘਰ ਜਾਣ ਜੋਗਾ ਰਾਹ ਨਹੀਂ ਹੈਗਾ। ਸਾਡੇ ਆਣ ਕੇ ਤੇ ਵੇਖ, ਮੇਰੇ ਨਾਲ ਸਿੱਧੀ ਬਹਿ ਕੇ ਗੱਲ ਕਰ। ਮੈਂ ਤੇਰੇ ਹਿੱਕ ਦੇ ਜ਼ੋਰ ਨਾਲ ਤੇਰਾ ਵਾਹ, ਮੈਂ ਤੇਰੇ ਨਾਲ ਬਹਿ ਕੇ ਗੱਲ ਕਰੂੰਗਾ ਕਿ ਮਈਓ ਤੈਨੂੰ ਸੱਦਿਆ ਨਾ, ਅਸੀਂ ਤੈਨੂੰ ਬਣਾਇਆ, ਅਸੀਂ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ। ਆਣ ਕੇ ਗੱਲ ਕਰ, ਬਹਿ ਕੇ ਗੱਲ ਕਰ, ਮੈਂ ਤੇਰੇ ਨਾਲ ਗੱਲ ਕਰੂੰਗਾ। ਮੈਂ ਤੈਨੂੰ ਦੱਸੂਗਾ ਕਿ ਬੰਦਾ ਕੌਣ ਹੁੰਦਾ, ਕੀ ਹੁੰਦਾ।
ਵਿਕਾਸ ਵੇਖੋ, ਵਿਕਾਸ।
ਵਿਕਾਸ ਤੁਹਾਨੂੰ ਸਵੇਰੇ ਦਿਖਾਵਾਂਗੇ ਨਾਲੇ।
ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜਗਮਨ ਵੀਰ ਜੀ।
ਇਹ ਕਿਹੜਾ ਪਿੰਡ ਜੀ?
ਇਹ ਠੱਠੀ ਖਾਰਾ।
ਕੀ ਮੁਸ਼ਕਲ ਕੀ ਤੁਹਾਨੂੰ?
ਇਤਿਹਾਸਕ ਗੁਰਦੁਆਰਾ ਇੱਥੇ ਝੂਲੇ ਮਹਿਲ ਸਾਹਿਬ।
ਹਾਂਜੀ।
ਤੇ ਜਿਹੜੀ ਤੁਹਾਨੂੰ ਰਿਕਾਰਡਿੰਗ ਦਿਖਾਵਾਂਗੇ, ਉਹ ਵੇਖਿਓ ਕਿ ਕਿੱਥੇ ਕਿੱਥੇ, ਕਿਹੜੀ ਕਿਹੜੀ ਗਲੀ 'ਚ ਕਿੰਨਾ ਕਿੰਨਾ ਪਾਣੀ ਖਲੋਤਾ। 4-4 ਫੁੱਟ ਪਾਣੀ ਖਲੋ ਜਾਂਦਾ। ਆਹ ਸਕੂਲ ਦੇ ਨਾਲ ਹੀ। ਕੱਲ੍ਹ ਭਗਵੰਤ ਮਾਨ ਐਂਦੀ ਲੰਘ ਕੇ ਗਿਆ ਜੇ। ਜੇ ਮੈਂ ਕਿਤੇ ਘਰ ਹੁੰਦਾ ਤੇ ਮੈਂ ਉਹਨੂੰ ਦਿਖਾਉਣਾ ਜ਼ਰੂਰ ਸੀ। ਉਹ ਆਂਹਦਾ ਨਾ ਮੈਂ ਵਿਕਾਸ ਦਾ ਕੰਮ ਬਹੁਤ ਕਰਨ ਡਿਆ ਵਾਂ। ਉਹਨੂੰ ਇਹ ਵਿਖਾਉਣਾ ਸੀ ਕਿ ਆਹ ਵੇਖ ਸਾਡੇ ਪਿੰਡ ਦੀ ਗਲੀ, ਜੇ ਅਸੀਂ ਮੈਂਬਰ ਪੰਚਾਇਤ ਆ, ਮੇਰੀ ਜਨਤਾ ਨੇ ਚੁਣੇ ਆ ਨਾ, ਉਹਨਾਂ ਨੇ ਚੁਣੇ ਇਸ ਕਰਕੇ ਆ ਕਿ ਅਗਾੜੀ ਆਣ ਕੇ ਚੰਗੇ ਕੰਮ ਕਰਨ। ਚਲੋ ਜੀ, ਉਹ ਜੇ ਦੂਜੇ ਮੈਂਬਰ ਕੋਲ ਜਾਈਦਾ, ਉਹ ਭਾਜੀ ਉਹ ਸਾਡੀ ਸਹਿਮਤੀ ਨਹੀਂ ਹੋਣੀ, ਜਦੋਂ ਸਹਿਮਤੀ ਹੋਊਗੀ ਤੁਹਾਡਾ ਕੰਮ ਉਦੋਂ ਹੋਊ।
ਸਹਿਮਤੀ ਦਾ ਕੀ ਚੱਕਰ ਹੈ?
ਸਹਿਮਤੀ ਮੈਂਬਰ ਕਿਸੇ ਦੇ ਬਣ ਗਏ ਆ, ਸਰਪੰਚ ਕਿਸੇ ਦਾ ਬਣ ਗਿਆ। ਆਹ ਜਨਤਾ ਦਾ ਕੀ ਕਸੂਰ ਆ ਜਿਹੜੀ ਇਹਨੇ ਵੋਟ ਪਾਈ ਹੈ ਤੁਹਾਨੂੰ?
ਆਮ ਆਦਮੀ ਪਾਰਟੀ ਭਗਵੰਤ ਮਾਨ ਸਰਕਾਰ ਜਿਹੜੀ, ਉਹ ਕਹਿੰਦੀ ਆ ਵੀ ਪਿੰਡਾਂ 'ਚ ਵਿਕਾਸ ਹੀ ਬੜਾ ਕਰਤਾ, ਪੈਸਾ ਬੜਾ ਲਾਤਾ, 27 ਤੇ ਅਸੀਂ ਫੇਰ ਆਏ ਪਏ ਹਾਂ।
ਠੀਕ ਹੈ ਜੀ, ਮੈਂ ਤੂੰ ਉਹ ਕੱਲ੍ਹ ਕਿਤੇ ਮੈਂ ਇੱਥੇ ਹੁੰਦਾ ਨਾ, ਮੈਂ ਖਿਲਾਰ ਕੇ ਉਹਨੂੰ ਵਿਖਾਉਣਾ ਸੀ, ਮੈਂ ਭਾਵੇਂ ਮੈਨੂੰ ਗੋਲੀ ਮਾਰ ਦਿੰਦੇ ਉਹ, ਉਹਦੀ ਸਿਕਿਉਰਿਟੀ, ਜਿੰਨੀ ਉਹਨੇ ਸਿਕਿਉਰਿਟੀ ਲਈ। ਪਹਿਲੋਂ ਆਂਹਦਾ ਸੀ ਕਿ ਮੈਂ 1 ਰੁਪਈਏ ਦੀ ਸਿਕਿਉਰਿਟੀ ਨਹੀਂ ਲੈਣੀ, ਉਹ ਸਭ ਨਾਲੋਂ ਜ਼ਿਆਦਾ ਸਿਕਿਉਰਿਟੀ ਲੈ ਕੇ ਮਗਰ ਤੁਰਿਆ ਫਿਰਨ ਡਿਆ ਵਾ। ਤੇ ਆਂਹਦਾ ਕਿ ਮੈਂ ਵਿਕਾਸ ਕਰ ਦਿੱਤਾ, ਸਾਨੂੰ ਦੱਸੇ ਨਾ ਕਿਹੜਾ ਵਿਕਾਸ ਕੀਤਾ, ਸਾਡੇ ਕੋਲ ਆਵੇ ਤੇ ਸਹੀ, ਇੱਕ ਵਾਰੀ ਆਵੇ।
ਮਤਲਬ ਤੁਹਾਨੂੰ ਹੁਣ ਮੁਸ਼ਕਲ ਇਹ ਆ ਵੀ ਗਲੀਆਂ ਨਾਲੀਆਂ 'ਚ ਪਾਣੀ ਖਲੋਤਾ?
ਭਾਜੀ, ਪਾਣੀ ਇੱਥੋਂ ਤਰ ਕੇ ਲੰਘਦੇ ਲੋਕ, ਜਿਹੜੀ ਬੀਬੀ ਭੈਣ ਲੰਘਦੀ ਆ, ਜਿਹੜੀ ਡਿੱਗ ਪੈਂਦੀ ਆ ਨਾ, ਉਹ ਪਤਾ ਕੀ ਆਂਹਦੀ? ਇਹਦਾ ਬੇੜਾ ਹੀ ਗਰਕ ਜੇ ਪਿੰਡ ਦਾ, ਪਿੰਡ ਦਾ ਗਰਕ ਜੇ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ। ਭਾਜੀ, ਕੋਈ ਨਹੀਂ, ਜੇ ਤੁਸੀਂ ਗੱਲ ਕਹੋਗੇ ਮੈਂ ਉਹਦਾ ਜਵਾਬ ਦਊਂਗਾ।
ਅੱਜ ਤੁਸੀਂ ਸਾਂਝੇ ਤੌਰ ਤੇ ਉਪਰਾਲਾ ਕਰਕੇ ਗਲੀ
ਭਾਜੀ, ਮੈਂ ਆਪਣੇ ਕੋਲੋਂ ਖੁਦ ਪੈਸੇ ਲਾ ਕੇ ਆਹ ਚੀਜ਼ ਬਣਾਉਣ ਡਿਆ ਵਾਂ।
ਕਿੰਨੇ ਮੈਂ ਇੰਨੀ ਦੀ ਗਲੀ ਬਣਾ ਰਹੇ ਜੀ?
ਹਾਂਜੀ।
ਕਿੰਨੇ ਬਾਈ ਕਿੰਨੇ ਫੁੱਟ ਇਹ ਗਲੀ ਹੈ ਜਿਹੜੀ ਤੁਸੀਂ?
ਇਹ ਨਹੀਂ ਆਪਾਂ ਮਿਣਤੀ ਕੀਤੀ ਆ, ਵੇਖ ਲਓ ਤੁਸੀਂ ਜਿੱਥੇ ਕੈਮਰਾ ਮਾਰੋਗੇ, ਸਾਨੂੰ ਨਹੀਂ ਇਹਨਾਂ ਮਿਣਤੀ ਮੁੰਤੀ ਦਾ।
ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹੀ?
ਨਹੀਂ, ਪਿੰਡ ਵਾਲੇ ਕੋਈ ਸਹਿਯੋਗ ਨਹੀਂ।
ਅੱਛਾ ਜੀ, ਤੁਸੀਂ ਆਪਣੇ ਵੱਲੋਂ?
ਮੈਂ ਆਪਣੇ ਵੱਲੋਂ ਸਹਿਯੋਗ ਕਰਨ ਡਿਆ ਵਾਂ। ਮੈਨੂੰ ਗੁਰੂ ਗੋਬਿੰਦ ਸਿੰਘ ਨੇ ਆਰਡਰ ਦਿੱਤਾ ਵਾ ਤੇ ਮੈਂ ਇਹ ਲਾਤਾ ਵਾ, ਪੰਥ ਲਾਤਾ ਵਾ।
ਜਿੰਨਾ ਚਿਰ ਮੈਨੂੰ ਹੁਕਮ ਆਊਗਾ ਮੈਂ ਕਰੀ ਜਾਊਂਗਾ, ਜਿੱਦਣ ਮੇਰੇ ਨਹੀਂ ਹੋਣਗੇ ਉਦਣ ਠੀਕ ਹੈ।
ਤੇ ਆ ਜਿਮਨੀ ਚੋਣਾਂ ਆ ਗਈਆਂ ਵਾ, ਹੁਣ ਫਿਰ ਇਹਦਾ ਜਵਾਬ ਜਿਹੜਾ ਵਾ ਇਲੈਕਸ਼ਨ 'ਚ ਕਿਸ ਤਰ੍ਹਾਂ ਦਿੱਤਾ ਜਾਊਗਾ ਸਰਕਾਰ?
ਭਾਜੀ, ਮੈਂ ਸਾਰੀ ਸੰਗਤ ਨੂੰ ਇਹੋ ਬੇਨਤੀ ਕੀਤੀ ਹੈ ਕਿ ਜਦੋਂ ਘਰ ਆਉਣਗੇ ਨਾ, ਉਹਨੂੰ ਆਖੋ ਜੀ ਆ ਜਾਓ, ਸਾਡਾ ਬੜਾ ਵਿਕਾਸ ਹੋਇਆ ਤੇ ਤੁਹਾਨੂੰ ਵੋਟਾਂ ਪਾਵਾਂਗੇ ਜ਼ਰੂਰ। ਸਾਰੀ ਸੰਗਤ ਪਾਊਗੀ, ਕੋਈ ਇਹ ਨਹੀਂ ਕਹੂਗਾ ਕਿ ਵੋਟ ਨਹੀਂ ਪਾਉਣੀ। ਜੇ ਮੇਰੇ ਪਿੰਡ ਦੇ ਚੋਂ ਇੱਕ ਵੋਟ ਪੈ ਜੇ ਤੇ ਮੈਨੂੰ ਨੀਵੇਂ ਥਾਂ ਕੇ ਛਿੱਤਰ ਮਾਰੋ। ਜੇ ਮੈਂ ਕਹੂੰਗਾ ਤੇ ਵੋਟ ਪਊਗੀ, ਨਹੀਂ ਤੇ ਨਹੀਂ ਪਊਗੀ।
ਇਹ ਤੇ ਇੱਕ ਗਲੀ ਦੀ ਗੱਲ ਕਰ ਰਹੇ ਜੇ, ਬਾਕੀ ਪਿੰਡ ਦਾ ਕਿਸ ਤਰ੍ਹਾਂ ਦਾ ਵਾ ਵਿਕਾਸ ਜੇ ਦੇਖਿਆ ਜਾਈਏ?
ਹਾਂਜੀ ਹਾਂਜੀ। ਬਾਕੀ ਪਿੰਡ ਦਾ ਤੁਸੀਂ ਵਿਕਾਸ ਵੇਖੋਗੇ ਨਾ, ਜਦੋਂ ਤੁਸੀਂ ਸਵੇਰੇ ਆਓਗੇ ਮੈਂ ਤੁਹਾਨੂੰ ਕਵਰਿੰਗ ਕਰਾਊਂਗਾ। ਜਦੋਂ ਵਿਕਾਸ ਵੇਖੋਗੇ ਤੇ ਮੈਂ ਤੁਹਾਨੂੰ ਆਪੇ ਦੱਸ ਦੂੰਗਾ। ਮੇਰੀ ਉਮਰ 50 ਸਾਲ ਹੋ ਗਈ, 75 ਦਾ ਮੇਰਾ ਜਨਮ ਜੀ। ਜਦੋਂ ਦਾ ਮੈਂ ਵੇਖਣਾ ਵਾਂ, ਕਦੀ ਢਾਹ ਦਿੰਦੇ ਆ ਤੇ ਕਦੀ ਬਣਾ ਲੈਂਦੇ ਆ। ਅਜੇ ਤੱਕ ਕਿਸੇ ਬੰਦੇ ਨੇ ਵਿਕਾਸ ਵਾਲੇ ਬੰਨੇ ਤੇ ਸੋਚਿਆ ਹੀ ਨਹੀਂ, ਗਰੀਬ ਦਾ ਕੋਠਾ ਨਹੀਂ ਪਾਇਆ, ਠੀਕ ਹੈ ਜੀ, ਪੜ੍ਹਾਈ ਦਾ ਨਹੀਂ ਕੀਤਾ। ਆਹ ਸਕੂਲ ਦੇ ਨਾਲ ਹੀ ਸਰਕਾਰੀ ਸਕੂਲ ਜੇ, ਸਰਕਾਰੀ ਸਕੂਲ ਵਾਲਾ ਮਾਸਟਰ ਇੰਨਾ ਖੁਸ਼ ਹੋਇਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਸਰਕਾਰੀ ਸਕੂਲ ਹੈ।
ਉਹ ਆਂਦਾ ਜੀ ਮੈਂ ਦੋ ਪੰਚਾਇਤਾਂ ਸੱਦ ਲਈਆਂ, ਪਹਿਲੀ ਵੀ ਲੰਘ ਗਈ ਤੇ ਦੂਜੀ ਵੀ ਆ ਗਈ। ਉਹ ਆਂਦੇ ਜੀ ਸਾਡੇ 'ਚ ਸਹਿਮਤੀ ਨਹੀਂ ਹੁੰਦੀ ਹੈ ਜੀ। ਆਹ ਜਿਹੜੀ ਜਨਤਾ ਖਲੋਤੀ ਹੈ ਕਾਹਦੇ ਵਾਸਤੇ? ਸਹਿਮਤੀ ਵਾਸਤੇ ਖਲੋਤੀ। ਭਾਈ ਸਰਪੰਚ ਚੁਣ ਦਿੱਤਾ, ਮੈਂਬਰ ਚੁਣ ਦਿੱਤੇ, ਹੁਣ ਗਾੜੀ ਅਸੀਂ ਇਹ ਤੋਂ ਵੱਧ ਕੀ ਕਰਾਂਗੇ?
ਪੰਚਾਇਤਾਂ ਦੀ ਤੇ ਸਹਿਮਤੀ ਨਹੀਂ ਬਣਦੀ, ਇਸ ਲਈ ਤੁਸੀਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਜਾਂ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ?
ਹਾਂਜੀ ਭਾਜੀ, ਨਹੀਂ, ਉੱਥੋਂ ਤੱਕ ਨਹੀਂ ਗਏ, ਅਸੀਂ ਨਹੀਂ ਗਏ। ਦੇਖੋ ਆਹ ਕਾਰੋਬਾਰ ਹੀ ਇਹੋ ਜਿਹੇ ਹੋ ਗਏ ਜਿਵੇਂ ਇੰਨੇ ਆ। ਮੇਰੇ ਕੋਲ ਗੱਡੀ ਆ, ਆਟੋ ਵੈਨ, ਮੈਂ ਉੱਥੇ ਸਕੂਲੇ ਬੱਚੇ ਖੜਦਾ ਵਾਂ, ਉਸ ਤੋਂ ਬਾਅਦ ਆਣ ਕੇ ਮੈਂ ਆਟੋ ਫੜ ਲੈਣਾ ਵਾਂ, ਫਿਰ ਉੱਥੇ ਜਾ ਕੇ 2:30 ਵਜੇ ਫਿਰ ਮੈਂ ਜਾ ਕੇ ਫੜ ਲੈਣਾ। ਇੰਨਾ ਸਾਡੇ ਕੋਲ ਰੁਝਾਨ ਨਹੀਂ ਹੈਗਾ ਕਿ ਅਸੀਂ ਇੱਥੇ ਆਹ ਕੰਮ ਕਰਾ ਸਕੀਏ। ਦੇਖੋ ਆਮ ਬੰਦਾ ਆਪਣੀ ਰੋਟੀ ਕਮਾ ਸਕਦਾ, ਕਿਸੇ ਦਾ ਕੰਮ ਨਹੀਂ ਕਰ ਸਕਦਾ। ਇਹ ਸਰਕਾਰੀ ਕੰਮ ਜੇ ਤੁਸੀਂ ਉੱਤੇ ਸਰਕਾਰਾਂ ਬਣਾਈਆਂ ਵਾ, ਇਹ ਕਾਹਦੇ ਵਾਸਤੇ ਬਣਾਈਆਂ? ਠੀਕ ਹੈ ਜੀ। ਭਗਵੰਤ ਮਾਨ ਆਇਆ ਵਾ, ਇੰਨੀ ਸਿਕਿਉਰਿਟੀ ਲੈ ਕੇ ਇਹਨੂੰ ਲੰਘ ਗਿਆ ਵਾ, ਤੂੰ ਪਿੰਡ ਦਾ ਵਿਕਾਸ ਵੇਖ। ਉਦੋਂ ਤੂੰ ਕਹਿੰਦਾ ਮੈਂ ਤੇਰਾ 1 ਰੁਪਈਆ ਨਹੀਂ ਲਾਉਣਾ, 1 ਰੁਪਈਆ ਬਾਹਰ ਨਹੀਂ ਲੱਗੂਗਾ, ਰਿਸ਼ਵਤ ਨਹੀਂ ਕੋਈ ਖਾਊਗਾ। ਤੇ ਇੱਥੇ ਬ੍ਰੇਕ ਤੇ ਮਾਰਦਾ ਕਿ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ। ਨਹੀਂ ਤੇ ਫਿਰ ਅਸੀਂ ਸੱਦ ਲਾਂਗੇ ਜਦੋਂ ਕਿਤੇ ਆਊਗਾ ਨਾ, ਹੁਣ ਵੋਟਾਂ 'ਚ ਆਉਣਾ ਨਾ, ਉਹਦੇ ਨਾਲ ਮੈਂ ਰੂਬਰੂ ਹੋਣਾ ਚਾਹੁੰਦਾ ਵਾਂ, ਮੇਰੀ ਉਹਦੇ ਨਾਲ ਸਿੱਧੀ ਗੱਲ ਕਰਾਈ ਜਾਵੇ ਕਿ ਕੱਲ ਤੂੰ ਆਨਾ ਕਿ ਮੈਂ ਤੇਰਾ ਸਭ ਕੁਝ ਕਰੂੰਗਾ, ਮੇਰਾ ਸ਼ਹੀਦ ਭਗਤ ਸਿੰਘ ਆ, ਮੇਰਾ ਸਭ ਕੁਝ ਆ, ਅੱਜ ਤੇਰਾ ਸ਼ਹੀਦ ਭਗਤ ਸਿੰਘ ਕਿਤੇ ਚਲੇ ਗਿਆ। ਕਰੋ ਗੱਲ ਹੁਣ ਜੇ
ਕੀ ਕਹਿਣਾ ਚਾਹੁੰਦੇ ਜੇ ਭਗਤ ਸਿੰਘ ਇਹਨਾਂ ਨੂੰ, ਭਗਵੰਤ ਮਾਨ ਸਰਕਾਰ ਨੂੰ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਭਾਜੀ ਸਿਸਟਮ ਬਿਲਕੁਲ ਖਰਾਬ ਹੋ ਗਿਆ, ਪੰਜਾਬ ਲਾਸਟ ਦਿੱਲੀ ਤੇ ਆ ਗਿਆ, ਨਸ਼ੇ ਖਾਈ ਜਾਂਦੇ ਆ। ਵੇਖੋ ਕੀ ਬੂਥੀਆਂ ਬਣ ਗਈਆਂ, ਸਾਡੀ ਵੀ ਉਦਾਂ ਦੀ ਆ, ਚਲੋ ਕੋਈ ਗੱਲ ਨਹੀਂ। ਆਹ ਵੇਖੋ ਕੀ ਬਣ ਗਿਆ, ਆਹ ਵੇਖੋ ਚੰਗਾ ਭਲਾ ਬੰਦਾ ਜੇ ਸਮੈਕ ਪੀ ਜਾਂਦਾ, ਗੋਲੀਆਂ ਖਾਈ ਜਾਂਦੇ, ਜਿੰਨੀ ਕੁ ਦਿਹਾੜੀ ਲਿਆਉਂਦੇ ਖਾ ਲੈਂਦੇ ਆ।
ਗੋਲੀਆਂ ਖਾਈ ਜਾਂਦੇ।
ਇਹਨਾਂ ਦਾ ਘਰ ਉੱਥੇ ਆ ਸਮੈਕੀਆਂ ਦਾ।
ਨਾ ਕੋਈ ਖਾਣ ਨੂੰ, ਨਾ ਕੋਈ ਪੀਣ ਨੂੰ, ਘਰ ਕੱਲਾ ਵਾ, ਰਾਤ ਮਰ ਜੇ ਤੇ ਕੌਣ ਜ਼ਿੰਮੇਵਾਰ ਹੈ?
ਤੇ ਸਰਕਾਰ ਤੇ ਕਹਿੰਦੀ ਆ ਯੁੱਧ ਨਸ਼ਿਆਂ ਵਿਰੁੱਧ ਵੀ ਪਿੰਡਾਂ 'ਚ ਅਸੀਂ ਵਰਕਆਊਟ ਹੀ ਬੜਾ ਕੀਤਾ।
ਭਾਜੀ, ਮੇਰੀ ਇੱਕ ਵਾਰੀ ਭਗਵੰਤ ਮਾਨ ਨਾਲ ਗੱਲ ਕਰਾਇਓ। ਮੈਂ ਇਹ ਨਹੀਂ ਆਂਦਾ ਕਿ ਮੈਂ ਬੜਾ ਤਕੜਾ ਸਿਆਸਤਦਾਨ ਆ ਜਾਂ ਮੈਂ ਵਾਂ। ਮੈਂ ਹੇਮਕੁੰਟ ਸਾਹਿਬ ਹੋ ਕੇ ਆਇਆ ਵਾਂ। ਮੈਨੂੰ ਗੁਰੂ ਗੋਬਿੰਦ ਸਿੰਘ ਨੇ ਮਗਰ ਥਾਪੜਾ ਦਿੱਤਾ ਵਾ ਕਿ ਤੂੰ ਜਾ ਕੇ ਗੱਲ ਕਰ, ਜੇ ਤੇਰੀ ਬਾਲ ਵੀ ਕੋਈ ਵੇਖ ਜੇ ਤੇ ਮੈਂ ਬੈਠਾ ਵਾਂ। ਇੱਕ ਸਿੱਧੂ ਮਰ ਗਿਆ, ਦੂਜਾ ਜੰਮ ਪਿਆ। ਅੱਜ ਤੋਂ ਤੁਹਾਨੂੰ ਮੈਂ ਐਲਾਨ ਕਰ ਦਿੰਦਾ।
ਉਧਰ ਕੈਮਰੇ ਵੱਲ। ਕੀ ਨਾਂ ਤੁਹਾਡਾ?
ਦਲਬੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਇਹੋ ਹੀ ਖਾਰਾ ਜੀ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹ ਚਾਹੁੰਦੇ ਆ ਵੀ ਸਾਡੇ ਪਿੰਡ ਦਾ ਜਿਹੜਾ ਕੋਈ ਵੀ ਵਿਕਾਸ ਜਿਹੜਾ ਚਾਰ ਚਫੇਰੇ ਪਿੰਡ ਦੇ ਜਾਂ ਪਿੰਡ ਦੇ ਵਿੱਚ ਆ, ਇਹ ਸਾਰਾ ਹੀ ਖਰਾਬ ਹੋ ਚੁੱਕਾ ਵਾ। ਸਾਨੂੰ ਇਹੋ ਹੀ ਆ ਵੀ ਇੱਥੇ ਪਾਰਟੀਆਂ ਬੜੀਆਂ ਆਉਂਦੀਆਂ ਵਾ, ਇਹ ਨਹੀਂ ਵੀ ਪਾਰਟੀ ਕੋਈ ਵੀ ਆਉਂਦੀ, ਅਸੀਂ ਉਹਨੂੰ ਜਿਤਾ ਕੇ ਘਲਾਉਂਦੇ ਇੱਥੋਂ, ਪਰ ਸਾਡੇ ਪਿੰਡ ਦਾ ਜਿਹੜਾ ਕੋਈ ਰਾਹ ਵਾ ਨਾ, ਉਹ ਨਹੀਂ ਬਣ ਰਿਹਾ। ਕੋਲ ਚਲੇ ਜਾਂਦੇ ਆ, ਪਰ ਸਾਡੀ ਅੱਜ ਅਸੀਂ ਖਰਾਬ ਹੋਣ ਡੇ ਨਾ, ਇਹ ਤਾਂ।
ਕਿੰਨੇ ਸਮੇਂ ਤੋਂ ਇਹ ਦਿੱਕਤ ਆ ਰਹੀ ਹੈ?
ਇਹ ਜੀ ਵੇਖੋ ਜੀ, ਜਦੋਂ ਬਾਦਲ ਸਾਹਿਬ ਹੁਣੀ ਆਏ ਸੀ ਨਾ, ਉਦੋਂ ਸਾਡੇ ਪਿੰਡ ਦਾ ਚਾਰ ਚਫੇਰੇ ਜਿਹੜੀਆਂ ਫਿਰਨੀਆਂ ਸੀ ਨਾ, ਉਹ ਬਣੀਆਂ ਸੀ, ਉਹ ਸਾਰੀਆਂ ਤਿਆਰ ਹੋਈਆਂ ਸੀ। ਕੋਈ ਬੜਾ ਫਰਕ ਹੈ, ਬੜਾ ਫਰਕ ਹੀ ਉਹ ਸਰਕਾਰ ਦਾ। ਆਹ ਜਿਹੜੀਆਂ ਸਰਕਾਰਾਂ ਆਈਆਂ ਨਾ, ਇਹਦੇ ਝੂਠੇ ਐਵੇਂ ਵਾਅਦੇ ਕਰੀ ਜਾਂਦੀਆਂ ਵਾ। ਅਸੀਂ ਨਸ਼ੇ, ਆ ਨਸ਼ੇ ਲੈਨਾਂ ਦੇ ਉੱਤੇ ਲਿਖ ਕੇ ਲਾਤੇ ਆ ਜੀ। ਇਹ ਨਸ਼ੇ ਆ, ਨਸ਼ੇ ਦੇ ਮੁੰਡੇ ਸਾਡੇ ਸ਼ਰੇਆਮ ਖਾਣ ਡੇ, ਸਾਡੇ ਜੇਬਾਂ 'ਚ ਪਾ ਕੇ ਤੁਰੇ ਫਿਰਦੇ ਆ। ਸ਼ਰੇਆਮ ਜੇਬਾਂ 'ਚ ਪਾ ਕੇ ਤੁਰੇ ਫਿਰਦੇ, ਖਾਣ ਡਏ ਆ। ਆਂਹਦੇ ਵੀ ਅਸੀਂ ਮਰਨਾ ਮਨਜ਼ੂਰ ਆ, ਪਰ ਅਸੀਂ ਨਸ਼ਾ ਨਹੀਂ ਛੱਡਣਾ। ਇਹ ਕੀ ਸਰਕਾਰਾਂ ਦਾ ਚੱਕਰ, ਕੀ ਹਿਸਾਬ ਕਿਤਾਬ ਚੱਲਣ ਡਿਆ, ਸਾਨੂੰ ਤੇ ਇਹ ਸਮਝ ਨਹੀਂ ਲੱਗਦੀ ਪਈ ਵੀ ਇਹ ਸਰਕਾਰਾਂ ਕਾਹਦੀਆਂ ਸਰਕਾਰਾਂ ਆ।
ਸਿੰਘ ਬਾਦਲ ਪੰਜ ਵਾਰਾਂ।
ਹਾਂਜੀ।
ਅਜੇ ਵੀ ਇਹਦਾ ਮਤਲਬ ਪਿੰਡਾਂ 'ਚ ਲੋਕ ਉਹਨਾਂ ਨੂੰ ਕਰਦੇ ਯਾਦ ਵੀ ਵਿਕਾਸ ਹੁੰਦਾ ਸੀ ਉਹਨਾਂ ਦੇ ਟਾਈਮ ਤੇ?
ਵੇਖੋ ਜੀ, ਗੱਲ ਇਸ ਤਰ੍ਹਾਂ ਵਾ ਕਿ ਜਦੋਂ ਸਾਡੇ ਰਾਹ ਬਣੇ ਸੀ ਨਾ, ਉਦੋਂ ਅਸੀਂ ਉਹਨਾਂ ਨੂੰ ਯਾਦ ਕੀਤਾ ਸੀ। ਅੱਜ ਸਾਡੇ ਰਾਹ ਨਹੀਂ ਹੈਗੇ ਤੇ ਅੱਜ ਨਹੀਂ ਅਸੀਂ ਉਹਨਾਂ ਨੂੰ ਯਾਦ ਕਰਦੇ। ਜਦੋਂ ਸਾਡੇ ਰਾਹ ਉਹਨਾਂ ਬਣਾਏ ਸੀ ਨਾ, ਉਦੋਂ ਅਸੀਂ ਉਹਨਾਂ ਨੂੰ ਯਾਦ ਕੀਤਾ ਸੀ। ਅੱਜ ਵੀ ਫਿਰ ਵੀ ਯਾਦ ਕਰਦੇ ਆ ਵੀ ਉਹਨਾਂ ਦਾ ਕੋਈ ਫਰਕ ਤੇ ਕੋਈ ਨਾ ਕੋਈ ਹੈਗਾ ਹੀ ਨਾ, ਇਹਨਾਂ ਦਾ ਕੋਈ ਫਰਕ ਨਹੀਂ ਹੈਗਾ। ਇਹ ਤੇ ਐਵੇਂ ਠੱਗੀਆਂ ਬਾਜ਼ੀਆਂ ਚੱਲਣ ਡਈਆਂ ਜੀ, ਧੋਖੇਬਾਜ਼ੀਆਂ ਚੱਲਣ ਡਈਆਂ ਜੀ। ਆ ਸ਼ਰੇਆਮ ਉੱਥੇ ਜਾਈਦਾ ਵਾ, ਸ਼ਰੇਆਮ ਨਸ਼ੇ ਵਿਕਣ ਡਏ ਆ ਹਸਪਤਾਲਾਂ ਦੇ ਅਗਾੜੀ, ਕੋਈ ਰੋਕ ਟੋਕ ਨਹੀਂ ਗੀ। ਉਹ ਆਪੋ ਹੀ ਲੜ ਲੜ ਮਰੀ ਜਾ ਰਹੇ, ਆਪੋ ਇਹਦੀ ਡਾਂਗੋ ਡਾਂਗੀ ਹੋਈ ਜਾ ਰਹੇ ਆ, ਜਿਹੜੇ ਜਿੰਨੇ ਅਮਲੀ ਆ, ਆਪੋ ਇਹਦੀ ਮਰਨ ਡਏ ਨਸ਼ਿਆਂ ਤੋਂ, ਵੀ ਨਸ਼ੇ ਨਹੀਂ ਸਾਨੂੰ ਮਿਲਣ ਡਏ। ਵੇਖੋ ਜੀ, ਉਹ ਜਗੀਰ ਸਿੰਘ ਡਾਕਟਰ ਮਰਿਆ ਜਦੋਂ, ਉਦੋਂ ਉਹਨੇ ਨਸ਼ਾ ਦਿਹਾੜੀ ਕੁ ਬੰਦ ਕੀਤਾ, ਉਹਨਾਂ ਦੀ ਉੱਥੇ ਉਹ ਰੋਡ ਜਾਮ ਕਰ ਦਿੱਤਾ, ਆਪਣੀ ਇਹ ਰੋਡ ਜਾਮ ਕਰ ਦਿੱਤਾ ਵੀ ਸਾਨੂੰ ਨਸ਼ਾ ਨਹੀਂ ਮਿਲ ਰਿਹਾ। ਇਹ ਵੇਖੋ ਜੀ, ਸਰਕਾਰਾਂ ਨੇ ਨਸ਼ੇ ਲਾਏ, ਨਸ਼ੇ ਲਾਏ ਕਿਹਨਾਂ ਨੇ? ਇਹ ਜਨਤਾ ਨਸ਼ੇ ਲਾਏ ਕਿਤੇ? ਇਹ ਸਰਕਾਰਾਂ ਨੇ ਨਸ਼ੇ ਲਾਏ ਆ, ਹੋਰ ਕਿਸੇ ਨਸ਼ੇ ਨਹੀਂ ਲਾਇਆ।
ਕੀ ਕਹਿਣਾ ਚਾਹੁੰਦੇ ਜੀ ਅਖੀਰ ਦੇ ਵਿੱਚ, ਕੀ ਕਹੋਗੇ ਭਗਵੰਤ ਮਾਨ ਸਰਕਾਰ ਨੂੰ?
ਭਗਵੰਤ ਮਾਨ ਨੂੰ ਇਹੋ ਕਵਾਂਗੇ ਵੀ ਤੂੰ ਜੇ ਕੋਈ ਨਸ਼ਾ ਆਖੋ ਨਾ ਵੀ ਤੂੰ ਘਟਾਇਆ, ਨਸ਼ਾ ਘਟਾਇਆ ਨਹੀਂਗਾ ਤੂੰ, ਤੂੰ ਨਸ਼ਾ ਵਧਾਇਆ ਆ। ਸਾਡੇ ਤੇ ਮੁੰਡੇ ਮਰਨ ਡਏ ਨਸ਼ੇ ਖਾ ਖਾ ਕੇ ਇੱਥੇ। ਸਾਡੇ ਤੇ ਪਿੰਡ ਦੇ ਬਰਬਾਦੀ ਹੋ ਗਈ, ਸਾਡਾ ਤੇ ਅੱਧਾ ਪਿੰਡ ਜਿਹੜਾ ਉਹ ਨਸ਼ੇ ਦੇ ਵਿੱਚ ਡੁੱਬਿਆ ਪਿਆ। ਨਹੀਂ ਤੁਹਾਨੂੰ ਕਿਤੇ ਆਏ ਸਵੇਰੇ, ਤੁਹਾਨੂੰ ਕਿਤੇ ਵੀਡੀਓ ਲੈ ਗਿਆ, ਤੁਹਾਨੂੰ ਮੈਂ ਉਧਰਲੇ ਬੰਨੇ ਵਿਖਾਊਂਗਾ, ਵੇਖੋ ਕੀ ਬਣ ਕੀ ਡਿਆ ਵਾ। ਸਾਡੇ ਪਿੰਡ ਦੇ ਸਾਰੇ ਘਰ ਘਰ ਨਸ਼ਾ ਵਿਕਣ ਡਿਆ ਆ।
ਠੀਕ।
ਰਛਪਾਲ ਕੌਰ।
ਇਹ ਕਿਹੜਾ ਪਿੰਡ ਹੈ?
ਖਾਰਾ।
ਕੀ ਮੁਸ਼ਕਲ ਕੀ ਹੈ ਤੁਹਾਨੂੰ ਮਤਲਬ?
ਇੱਥੇ ਆ ਗਲੀ ਦੀ ਮੁਸ਼ਕਲ ਹੈ, ਇੰਨੀਆਂ ਗਲੀਆਂ ਖਰਾਬ ਹੋ ਗਈਆਂ, ਕਿਸੇ ਮੈਂਬਰਾਂ ਨੇ ਇਹ ਸੁਣੀ ਨਹੀਂ ਹੈਗੀ। ਹੈਂ, ਤੇ ਉਹ ਦੂਜਾ ਇਸ ਤਰ੍ਹਾਂ ਡਿੱਗਦੇ ਆ, ਸਕੂਲਾਂ ਦੇ ਬੱਚੇ ਡਿੱਗਦੇ ਆ, ਫਿਰ ਸਾਰਿਆਂ ਨੂੰ ਇੰਨੀ ਪਰੇਸ਼ਾਨੀ ਆਉਣ ਡਈ ਆ।
ਕੋਈ ਐਮਐਲਏ, ਕੋਈ ਸਰਪੰਚ, ਕਿਸੇ ਨੇ ਸਾਥ?
ਕੋਈ ਨਹੀਂ, ਕੋਹੇ ਨੇ ਨਹੀਂ, ਕਿਸੇ ਨੇ ਸਾਥ ਨਹੀਂ ਦਿੱਤਾ।
ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਕੋਈ ਮੈਂਬਰ ਨਹੀਂ ਆਇਆ, ਕੋਈ ਪੰਚਾਇਤ ਨਹੀਂ ਆਈ, ਕੋਈ ਮੈਂਬਰ, ਕੋਈ ਨਹੀਂ ਆਇਆ, ਕਿਸੇ ਨੇ ਸੁਣੀ ਨਹੀਂ ਸਾਡੀ।
ਹਾਂ, ਕੋਈ ਕੋਈ ਕਿਸੇ ਨੇ ਸਾਥ ਨਹੀਂ ਦਿੱਤਾ। ਹਾਂ,
ਸਾਡੇ ਆ ਵੀਰ ਜੀ ਆ ਜਗਮੋਹਨ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਵਾ ਤੇ ਇੱਥੋਂ ਤੱਕ ਅਸੀਂ ਪਹੁੰਚੇ।
ਆਹ ਹਾਂ
ਨਹੀਂ, ਪੰਚਾਇਤ ਪਿੰਡ ਦੀ ਕੀ ਕਹਿੰਦੀ ਹੈ ਤੁਹਾਨੂੰ ਅਗਰ ਤੁਸੀਂ ਇਹ ਲੈ ਕੇ ਜਾਂਦੇ ਜੇ ਮਸਲਾ
ਹਾਂ
ਉਹਨਾਂ ਦਾ ਸਮਝੌਤਾ ਹੀ ਨਹੀਂ ਹੋਇਆ ਤੇ ਕੋਈ
ਉਹਨਾਂ ਤੱਕ?
ਉਹਨਾਂ ਦੇ ਆਪੋ ਹੀ ਕਹਿ ਨਹੀਂ ਬਹਿਣ ਡਈ, ਉਹਨਾਂ ਦੇ ਆਪੋ ਹੀ
ਪੰਚਾਇਤ ਦਾ ਆਪੋ ਵਿੱਚ ਉਹਨਾਂ ਦੀ ਕੋਈ ਬਹਿਣ ਨਹੀਂ ਦਿਆ ਕੁਛ।
ਹਾਂ
ਹਾਂਜੀ,
ਕੀ ਬੇਨਤੀ ਕਰਦੇ ਭਗਵੰਤ ਮਾਨ ਸਰਕਾਰ ਨੂੰ ਜਾਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਨਾਂ ਨੂੰ?
ਅਸੀਂ ਆ ਨਹੀਂ, ਇੱਕ ਸਾਡੇ ਪਿੰਡ 'ਚ ਨਸ਼ਾ ਮੁੱਕੇ, ਇੱਕ ਸਾਡੇ ਪਿੰਡ 'ਚ ਜਿਹੜਾ ਇੰਨਾ ਵਿਕਾਸ ਗੰਦਾ ਬਣਿਆ, ਸੜਕਾਂ ਛੁੜਕਾਂ ਸਭ ਕੁਝ ਵਧੀਆ ਬਣੇ, ਸਹੀ ਹੋ ਜੇ।
ਹਾਂ, ਸਹੀ ਹੋ ਜਾਣਾ।
ਸਰਕਾਰ ਨੇ ਲੱਖਾਂ ਰੁਪਏ ਲਾ ਜਿਹਦੇ ਚ ਪਿੰਡ ਪਿੰਡ ਜਾ ਕੇ ਭਾਸ਼ਣ ਦਿੰਦੇ ਨੇ ਵੱਡੇ ਵੱਡੇ, ਦੱਸਿਆ ਜਾਂਦਾ ਵੀ ਨਸ਼ਾ ਜਿਹੜਾ ਵਾ ਪੰਜਾਬ ਚੋਂ ਖਤਮ ਕਰ ਦਿੱਤਾ ਜਾਣਾ ਵਾ।
ਹਾਂਜੀ।
ਲੱਖਾਂ ਰੁਪਏ, ਕਰੋੜਾਂ ਰੁਪਏ ਆਮ ਜਨਤਾ ਦੇ ਲਾ ਕੇ ਵੱਡੀਆਂ ਵੱਡੀਆਂ ਟੀ-ਸ਼ਰਟਾਂ, ਬੈਨਰ ਛਪਾ ਕੇ ਦੱਸਿਆ ਜਾਂਦਾ। ਕੀ ਤੁਹਾਨੂੰ ਲੱਗਦਾ ਵਾ ਇਹ ਸਭ ਕੁਝ ਕਰਨ ਨਾਲ ਨਸ਼ਾ ਖਤਮ ਹੋ ਗਿਆ ਕਿ ਨਹੀਂ?
ਨਹੀਂ ਨਹੀਂ, ਕੁਛ ਨਹੀਂ ਖਤਮ ਹੋਇਆ।
ਨਹੀਂ ਹੋਇਆ, ਨਹੀਂ ਹੋਇਆ।
ਸਾਡੇ ਪਿੰਡ 'ਚ ਤਾਂ ਉਦਾਂ ਹੀ ਉਹ ਹਾਲ ਆ।
ਵਾਧੂ। ਹੂੰ
ਸਾਡੇ ਤਾਂ ਘਰ, ਸਾਡਾ ਖੁਦ ਦਾ ਮੁੰਡਾ ਵਾ, ਸਾਡਾ ਘਰ ਬਰਬਾਦ ਹੋ ਗਿਆ।
ਹਾਂ।
ਜੇ ਗਰੀਬਾਂ ਦੇ ਘਰ ਜ਼ਿਆਦਾ ਬਰਬਾਦ ਹੋਏ ਜੇ ਸਾਡੇ ਪਿੰਡ 'ਚ, ਖਾਸ ਕਰਕੇ ਗਰੀਬਾਂ ਨੂੰ ਪਏ ਜੇ, ਸਾਰੇ ਗਰੀਬਾਂ ਦੇ ਘਰ ਬਰਬਾਦ ਕਰਕੇ ਸੁੱਟ ਦਿੱਤੇ ਆ।
ਸਾਡੇ ਤਿੰਨ ਚਾਰ ਘਰ ਇੰਨੇ ਬਰਬਾਦ ਹੋਏ ਕੋਈ ਹਿਸਾਬ। ਚੱਲ ਸਰ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਸੁਖਦੇਵ ਕੁਮਾਰ ਜੀ, ਪਿੰਡ ਖਾਰਾ ਜੀ।
ਕਿਹੜਾ ਪਿੰਡ ਹੈ? ਕੀ ਮਸਲਾ ਹੈ ਭਾਜੀ ਜਿਹੜਾ ਅੱਜ ਇੱਥੇ ਤੁਸੀਂ ਇਕੱਠੇ ਹੋਏ ਜੀ?
ਮਸਲਾ ਇਹਦਾ ਵਿਕਾਸ ਦਾ ਹੀ ਆ ਜੀ, ਵਿਕਾਸ ਨਹੀਂ ਹੋ ਰਿਹਾ ਸਾਡੇ ਪਿੰਡ ਦਾ। ਆਲੇ ਦੁਆਲੇ ਸਾਡੀਆਂ ਫਿਰਨੀਆਂ ਵਾ, ਸਾਰੇ ਖਰਾਬ ਹੋਈਆਂ ਵਾ। ਇਹ ਕਰਕੇ ਇਹ ਵੀਰ ਨੇ ਸਹਿਯੋਗ ਦਿੱਤਾ ਸਾਨੂੰ, ਇਹ ਕਰਕੇ ਇਹਦੇ ਨਾਲ ਅਸੀਂ ਸਹਿਮਤ ਹੋ ਗਏ ਸਾਰੇ ਜਣੇ ਕਿ ਇਹ ਥੋੜਾ ਬਹੁਤਾ ਜਿਹੜਾ ਗਲੀ ਆ ਬਣ ਕੇ ਤੇ ਰਸਤਾ ਬਣ ਜੂਗਾ ਲੰਘਣ ਨੂੰ।
ਕੀ ਮਸਲਾ ਹੈ, ਕਾਹਦੇ ਲਈ ਇਕੱਠੇ ਹੋਏ ਜੀ?
ਪਿੰਡ ਵਿੱਚ ਜੀ ਠੱਠੀ ਖਾਰਾ ਜੇ, ਗੁਰਦੁਆਰਾ ਝੂਲੇ ਸਾਹਿਬ, ਝੂਲੇ ਮਹਿਲ ਇਤਿਹਾਸੀ ਗੁਰਦੁਆਰਾ ਜੇ। ਆਲੇ ਦੁਆਲੇ ਪਿੰਡ ਦੇ ਉਸਤਾਦ ਜੀ ਕੋਈ ਵਿਕਾਸ ਕੋਈ ਵੀ ਨਹੀਂ ਹੋਇਆ ਜੀ। ਅੱਜ 5-10 ਸਾਲ ਤੋਂ ਉਹੋ ਹੀ ਕੰਮ ਕਰੀ ਜਾਂਦੇ, ਥੋੜਾ ਜਿਹਾ ਬਣਾ ਕੇ ਟੋਟਾ ਜਿਹਾ, ਕਦੀ ਸੜਕ ਬਣਾਉਂਦੇ, ਕਦੀ ਨਾਲੀ ਬਣਾਉਂਦੇ, ਉਹਨਾਂ ਹੀ ਫਿਰ ਗਦਰ ਪੈ ਜਾਂਦਾ। ਤੇ ਮੇਰੀ ਗੱਲ ਸੁਣੋ ਵੀ ਮੇਰੇ 1800-1900 ਵੋਟ ਹੋਣੀ ਸਾਡੇ ਪਿੰਡ ਦੀ। ਸਾਰੇ ਜਣੇ ਸਹਿਮਤੀ ਨਾਲ ਚੱਲ ਸਰਪੰਚ ਚੁਣਿਆ ਇੱਕ, ਤੇ ਕਿ ਇੱਕ ਦੇ ਮੈਂਬਰ ਬਣ ਗਏ ਤੇ ਇੱਕ ਦੇ ਚਲੋ ਸਰਪੰਚ ਬਣ ਗਿਆ। ਹੁਣ ਸਹਿਮਤੀ ਹੁਣ ਦੂਜੀ ਜਨਤਾ ਦਾ ਕਸੂਰ, ਸਹਿਮਤੀ ਤੁਹਾਡੀ ਨਹੀਂ ਹੋਣ ਡਈ ਤੇ ਵਿਕਾਸ ਤਾਂ ਨਾ ਰੋਕੋ ਤੁਸੀਂ। ਗ੍ਰਾਂਟ ਆਈ ਪਈ ਆ, ਵਿਕਾਸ ਰੋਕਿਆ ਆ।
ਅੱਜ ਆਪਣੇ ਕੋਲੋਂ ਸੜਕ ਬਣਵਾਉਣ ਲੱਗੇ ਜੀ?
ਵੀ ਸਿਰ ਹਾਂਜੀ ਹਾਂਜੀ, ਉਹ ਵੀਰ ਦੀ ਸੰਯੋਗ ਆ, ਉਹਦਾ ਜਗਮੋਹਨ ਵੀਰ ਆ, ਉਹਦੀ ਵੀਰ ਦੀ ਸੇਵਾ ਆ ਸਾਰੀ। ਮੇਨ ਸਿਸਟਮ ਇਹ ਹੈ ਤੇ ਪੰਚਾਇਤਾਂ ਦੋਵਾਂ ਦਾ ਵੀ ਆ, ਦੂਜੀ ਆਮ ਜਨਤਾ ਦਾ ਕੋਈ ਵਿੱਚ ਹੈਗਾ ਹੀ ਨਹੀਂ ਸਿਸਟਮ। ਆਪਣੀ ਕੀਮਤੀ ਵੋਟ ਪਾ ਕੇ ਇਹਨਾਂ ਨੇ ਉਹਨੂੰ ਕਾਮਯਾਬ ਬਣਾਇਆ।
ਇਤਿਹਾਸ ਦੇ ਵਿੱਚ ਪਹਿਲੀ ਵਾਰ 92 ਐਮਐਲਏਆਂ ਦੇ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਵੱਡੇ ਵੱਡੇ ਵਾਅਦੇ ਕੀਤੇ ਗਏ।
ਸਭ ਤੋਂ
3 ਸਾਲ ਬੀਤਣ ਦੇ ਬਾਵਜੂਦ ਤੁਸੀਂ ਮਤਲਬ ਕਹਿੰਦੇ ਜੇ ਪਿੰਡ ਦਾ ਵਿਕਾਸ ਨਹੀਂ ਹੋਇਆ, ਤੁਸੀਂ ਕਦੀ ਆਪਣੇ ਹਲਕੇ ਦੇ ਸੰਬੰਧਿਤ ਐਮਐਲਏ ਤੋਂ, ਡੀਸੀ ਤੋਂ?
ਮਰ ਗਿਆ ਵਾ।
ਪਹਿਲਾਂ
ਉਹ ਹੁਣ ਮਰ ਗਿਆ ਨਾ।
ਕੋਈ ਨਹੀਂ, ਉਹ ਪਹਿਲਾਂ ਵੀ ਮਰਿਆ ਸੀ।
ਵੀਰ ਜੀ, ਪਹਿਲੋਂ ਇਹਨਾਂ ਨੇ ਸਿਸਟਮ ਕੀਤਾ ਨਵਾਂ ਨਵਾਂ, ਸ਼ੋਸ਼ੇਬਾਜ਼ੀਆਂ ਕੀਤੀਆਂ ਆ, ਇੰਚੀ ਟੇਪ ਲੈ ਕੇ ਕਦੀ ਇੱਥੋਂ ਗਲੀ ਮਿਲਣੀ, ਇੱਥੋਂ ਹੀ ਕੱਲੀ ਕੱਲੀ ਇੱਟ ਕੱਢਾਂਗੇ, ਕੀਤਾ ਕੁਝ ਨਹੀਂ ਆ। ਕੱਲੀ ਕੱਲੀ ਇੱਟ ਅਸੀਂ ਨਜਾਇਜ਼ ਕਢਾਉਣੀਆਂ ਜੀ ਪੁਰਾਣੀਆਂ ਜਿਹੜੇ ਖਾਧੀਆਂ, ਕੁਝ ਨਹੀਂ ਹੋਇਆ। ਉਹ ਇੰਚੀ ਟੇਪ ਉਦਾਂ ਹੀ ਮਿਣੇ ਰਹਿ ਗਏ, ਨਾ ਕੋਈ ਗਲੀ ਬਣੀ ਆ, ਜਿਹੜੇ ਬਣੇ ਦੋ ਚਾਰ ਬਾਜ਼ਾਰ ਇੱਕ ਅੱਧਾ ਬਣਿਆ ਜਿਹੜਾ ਪੁਰਾਣੇ ਬਣੇ ਆ, ਹੋਰ ਕੁਝ ਨਹੀਂ ਜੀ ਕੀਤਾ ਉਹਨਾਂ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ, ਤੇ ਨਾ ਕੋਈ ਨਸ਼ਾ ਰੁਕਿਆ ਜੀ, ਕੁਝ ਨਹੀਂ। ਇਹ ਸਿਸਟਮ ਹੋਇਆ ਹੀ ਨਹੀਂ ਬੰਦ। ਅਲੱਗ ਅਲੱਗ ਪਿੰਡ ਜਿੰਨੇ ਆ, ਗੋਲਵਾੜ ਤੋਂ ਲੈ ਕੇ ਸ਼ਰੇਆਮ ਪੁੜੀਆਂ 'ਚ ਵਿਕਣ ਡਿਆ ਗੋਲਵਾੜ ਨਸ਼ਾ, ਦੇ ਲਾਗੇ ਹੀ ਆ ਗੋਲਵਾੜ ਪਿੰਡ।
ਆ ਦੂਜੀ ਚੌਂਕੀ ਤੁਹਾਡੇ ਕੋਲ ਨਹੀਂ, ਚੁੱਕੀ ਗਈ ਹੈ ਜੀ, ਚੁੱਕੀ ਗਈ।
ਕੋਈ ਤੇ ਚੌਂਕੀ ਚੁੱਕੀ ਗਈ ਆ ਉਸਤਾਦ ਜੀ। ਹਾਂਜੀ, ਉਹ ਆਂਦੇ ਮੁਲਾਜ਼ਮ ਨਹੀਂ ਹੈਗੇ। ਕੱਲ ਮੈਂ ਇੱਥੇ ਭਗਵੰਤ ਮਾਨ ਆਇਆ ਤੇ ਮੈਂ ਕਿਹਾ ਸਾਰੇ ਦੇ ਮਾਨਸੇ ਸੱਦੇ, ਆਂਦਾ ਪੰਜਾਬ ਨਹੀਂ ਆ। ਮੈਂ ਇੱਥੇ ਤੇ ਕੋਈ ਭਰਤੀ ਨਹੀਂ ਜੋ ਕਰਦੇ, ਇੱਥੇ ਸਾਰੇ ਦੇ ਨਸ਼ੇੜੀ ਬਣਾ ਤੇ ਤੁਸੀਂ ਦੇ ਦੇ ਫ੍ਰੀ ਦਾ ਸਮਾਨ।
ਜਦੋਂ ਸਰਕਾਰ ਆਈ ਸੀ ਨਾ, ਸਰਕਾਰ ਆਈ ਸੀ, ਉਹ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ।
ਆ ਜਾਓ।
ਸਾਡੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਮ ਆਉਣ ਡਿਆ ਨਾ, ਉਹਨੂੰ ਨਹੀਂ ਲੰਘਣ ਦਿੱਤਾ, ਬੰਦ ਕਰਤਾ ਰਾਹ। ਕਿਹੜਾ ਕੰਮ ਇਹ ਸਹੀ ਕਰਨ ਡਿਆ ਜੀ? ਸਾਡੇ ਪਿੰਡ ਦੇ ਲੋਕ ਖਰਾਬ ਹੋਣ ਡਏ, ਬਾਹਰੋਂ ਜਿਹੜੇ ਆਏ ਉਹ ਖਰਾਬ ਹੋਣ ਡਏ। ਇੱਕ ਭਗਵੰਤ ਮਾਨ ਨੇ ਲੰਘਣਾ ਜੀ। ਭਗਵੰਤ ਮਾਨ ਅਸੀਂ ਚੁਣ ਕੇ ਦਿੱਤਾ।
ਬਾਬੇ ਦੀਪ ਸਿੰਘ ਤੋਂ ਵੱਡੇ ਹੋ ਗਏ ਤਾਂ ਉਹਨੂੰ
ਭਗਵੰਤ ਮਾਨ ਅਸੀਂ ਚੁਣ ਕੇ ਦਿੱਤਾ। ਭਗਵੰਤ ਮਾਨ ਕੱਲ ਕਰਦਾ ਸੀ, ਮੈਂ ਭਗਤ ਸਿੰਘ ਆ, ਅੱਜ ਤੋਂ ਅਸੀਂ ਐਡੇ ਮਾੜੇ ਹੋ ਗਏ ਹਾਂ। ਸਾਡੇ ਨਾਲ ਆਣ ਕੇ ਗੱਲ ਕਰਦਾ, ਚਾਰ ਪਿੰਡ ਵੇਖ ਕੇ ਜਾਂਦਾ ਵੀ ਮੇਰੇ ਪਿੰਡ ਦਾ ਨਿਕਾਸ ਹੋਣ ਡਿਆ। ਅਸੀਂ ਕਰਜ਼ੇ ਦੇ ਕਰਜ਼ੇ ਡੁੱਬੀ ਜਾਂਦੇ, ਕਰਜ਼ੇ ਦੇ ਕਰਜ਼ਾ ਡੁੱਬੀ ਜਾਂਦੇ। ਸਾਡੇ ਮੁੰਡਿਆਂ ਦੀ ਵੇਖੋ ਹਾਲਤ ਕੀ ਹੋ ਗਈ ਆ। ਅਸੀਂ ਭੈਣ ਚੋ ਫਿਰ ਨਸ਼ਾਈ ਪਲ ਨੂੰ ਸਾਨੂੰ ਵੀ ਕਿਸੇ ਨੇ ਗੋਲੀ ਮਾਰ ਦੇਣੀ ਆ। ਇੱਕ ਸਿੱਧੂ ਮਰ ਗਿਆ, ਅੱਜ ਦੂਜਾ ਜੰਮ ਪਿਆ। ਗੁਰੂ ਗੋਬਿੰਦ ਸਿੰਘ ਦੀ ਮੇਰੇ ਤੇ ਕਿਰਪਾ ਵਾ, ਜਿਹੜਾ ਜਿੱਥੇ ਵੀ ਚੀਜ਼ ਆ ਜਾਊਗਾ ਉੱਥੇ ਮੈਂ ਆਣ ਕੇ ਮਿਲੂੰਗਾ ਉਹਨੂੰ। ਮੈਂ ਉੱਥੋਂ ਥਾਪੜਾ ਲੈ ਕੇ ਹੇਮਕੁੰਟ ਸਾਹਿਬ ਤੋਂ ਆਇਆ ਵਾਂ। ਜੇ ਮੇਰੇ ਪਿੰਡ ਦਾ ਵਿਕਾਸ ਨਾ ਹੋਇਆ, ਭਗਵੰਤ ਮਾਨ ਮੈਨੂੰ ਆਣ ਕੇ ਨਾ ਮਿਲਿਆ, ਤੇ ਮੈਂ ਉਹਨੂੰ ਰਾਹ 'ਚ ਰੋਕਣਾ ਜੇ। ਮੇਰਾ ਚੈਲੰਜ ਏ। ਮੈਂ ਗੁਰੂ ਗੋਬਿੰਦ ਸਿੰਘ ਦਾ ਚੇਲਾ ਜੇ ਤੇ ਮੈਂ ਉਹਨੂੰ ਇੱਕ ਵਾਰੀ ਰੋਕਣਾ ਜੇ, ਨਹੀਂ ਤੇ ਮੇਰੀ ਉਹਦੀ ਸਿੱਧੀ ਲਾਈਵ ਨਾਲ ਗੱਲ ਕਰਾਇਓ। ਉਹਨੂੰ ਆਖੀ ਮੇਰੇ ਨਾਲ ਬਹਿ ਕੇ ਗੱਲ ਕਰ। ਜੇ ਤੂੰ ਆਂਦਾ ਨਾ ਮੈਂ ਵਿਕਾਸ ਕੀਤਾ ਵਾ, ਮੇਰੇ ਸਕੂਲ ਦੇ ਵਿੱਚ ਬੱਚੇ ਜਾਂਦੇ, ਤਿੰਨ ਵਾਰੀ ਇੱਥੇ ਡਿੱਗੇ, ਮੈਂ ਵੈਨ ਆਪ ਖੁਦ ਚਲਾਉਣਾ ਵਾ। ਇੱਥੇ ਆਣ ਕੇ ਕਦੀ ਆਹ ਵੈਨ ਘੇਰ ਲਓ, ਕਦੀ ਆਹ ਵੈਨ ਘੇਰ ਲਓ, ਭੈਣ ਚੋ ਢਿੱਡ ਐਡੇ ਐਡੇ ਹੁੰਦੇ ਜਾਂਦੇ ਆ ਤੇ ਭੈਣ ਚੋ ਕੰਮ ਵਿਕਾਸ 1 ਰੁਪਈਏ ਦਾ ਨਹੀਂ ਹੋਣ ਡਿਆ।
ਸਾਡੇ ਨਾਲ ਗੱਲ ਤੇ ਕਰੇ ਜਾਣਗੇ, ਗੱਲ ਬਹਿ ਗਈ ਹੁੰਦੀ ਆ ਤੇ ਗੋਲੀ ਮਰਾਉਣ ਨੂੰ ਕੀ ਆ? ਜੇ ਗੁਰੂ ਗੋਬਿੰਦ ਸਿੰਘ ਮੇਰੇ ਨਾਲ ਆ ਨਾ, ਭਾਵੇਂ ਬੰਬ ਸੁੱਟ ਦੇ।
ਠੱਠੀ ਖਾਰਾ।
ਜੀ, ਕੀ ਸਮੱਸਿਆ ਜੀ ਇੱਥੇ?
ਸਮੱਸਿਆ ਇਹ ਜੇ ਤੇ ਗਲੀਆਂ ਨਹੀਂ ਜੇ ਹੈਗੀਆਂ, ਪਾਣੀ ਗੋਡੇ ਗੋਡੇ ਖਲੋਤਾ ਜੇ।
ਜੀ, ਇੱਕ ਪਿੰਡ ਦੇ ਵਿਅਕਤੀ ਵੱਲੋਂ ਕੋਲੋਂ ਪੈਸੇ ਲਗਾ ਕੇ ਗਲੀ ਬਣਾਈ ਜਾ ਰਹੀ।
ਹਾਂ, ਹਾਂਜੀ, ਕੋਲੋਂ ਕੋਲੋਂ ਵੀ ਕੋਲੋਂ ਪੈਸੇ ਲਾਏ ਜੇ ਤੇ ਕੋਲੋਂ ਗਲੀ ਬਣਾਈ ਆ।
ਹਾਂ
ਇੱਥੇ ਪੈਸੇ ਕਿਤੇ ਮਾਸਾ ਪਾਣੀ ਆ ਨਾ, ਗੋਡੇ ਗੋਡੇ ਪਾਣੀ ਹੈਗਾ।
ਜੀ, ਕੋਲੋਂ ਪੈਸੇ ਲਾ ਕੇ ਵਿਅਕਤੀ ਵੱਲੋਂ ਗਲੀ ਬਣਵਾਈ ਜਾ ਰਹੀ ਹੈ।
ਹਾਂਜੀ, ਕੋਲੋਂ ਪੈਸੇ ਲਾ ਕੇ ਦੋਵਾਂ ਬੰਨਿਆਂ ਤੇ ਦੋਵਾਂ ਗਲੀਆਂ ਦੇ ਵਿੱਚ ਹੀ ਆ।